ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ।
ਫੇਰੀਆਂ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਹੋਏ ਪ੍ਰਧਾਨ ਸਾਹਿਬ ਵੀ ਹਰੇਕ ਪ੍ਰਭਾਤ ਫੇਰੀ ਦੇ ਵਿੱਚ ਵੀ ਇਹਨਾਂ ਦੇ ਸਾਰੇ ਜਿਹੜੇ ਕਮੇਟੀ ਮੈਂਬਰ ਵੀ ਜਿਨ੍ਹਾਂ ਨੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਬੜੀਆਂ ਰੌਣਕਾਂ ਲਾਈਆਂ ਤੇ ਗੁਰੂ ਮਹਾਰਾਜ ਦੇ ਉਪਦੇਸ਼ ਨੂੰ, ਸਿੱਖੀ ਪ੍ਰਚਾਰ ਨੂੰ ਬਹੁਤ ਵਧਾਇਆ।
ਹਾਂਜੀ, ਗੁਰਦੁਆਰੇ ਵਿੱਚ ਮੁਕਾਬਲੇ ਵੀ ਕਰਾਏ ਜਾਂਦੇ ਅਤੇ ਹਰ ਵਾਰੀ ਜਦੋਂ ਵੀ ਮੁਕਾਬਲੇ ਹੁੰਦੇ ਆ, ਆਪਾਂ ਜ਼ਰੂਰ ਹਿੱਸਾ ਲੈਂਦੇ ਹਾਂ।
ਸਾਧ ਸੰਗਤ ਜੀ, ਅੱਜ ਪੂਰੇ ਜਗਤ ਦੇ ਉੱਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਆਵਾਜ਼ ਅਨੁਕਾ ਮੁਤਾਬਕ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਉਹਨਾਂ ਨੇ ਜੋ ਪ੍ਰਥਾ ਚਲਾਈ ਕੀਰਤਨ ਦੀ, ਉਹਦਾ ਬਹੁਤ ਵੱਧ ਚੜ੍ਹ ਕੇ ਜ਼ੋਰ ਸਾਰੇ ਗੁਰਦੁਆਰਿਆਂ ਵਿੱਚ ਸਾਰੀ ਸੰਗਤ ਵੱਲੋਂ ਉਪਰਾਲੇ ਕੀਤੇ ਜਾਂਦੇ ਹਨ।
ਜਿਵੇਂ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਅਸੀਂ ਦੇਖਿਆ ਵੀ ਲਗਭਗ ਲਗਭਗ 31 ਪ੍ਰਭਾਤ ਫੇਰੀਆਂ ਗੁਰਦੁਆਰਾ ਸਾਹਿਬ ਵੱਲੋਂ ਐਤਕੀ ਉਪਰਾਲਾ ਕੀਤਾ ਗਿਆ ਤੇ ਸੰਗਤ ਲਗਭਗ ਹਰ ਪ੍ਰਭਾਤ ਫੇਰੀ ਦੇ ਵਿੱਚ 150 ਤੋਂ 200, 250 ਸਰੀਰ ਡੇਲੀ ਤੋਂ ਡੇਲੀ ਵੱਧਦੀ ਜਾ ਰਹੀ ਸੀ।
ਤੇ ਸੰਗਤਾਂ ਵੱਲੋਂ ਵੀ ਬੜਾ ਉਤਸ਼ਾਹ ਦੇਖਣ ਨੂੰ ਮਿਲਦਾ। ਸੰਗਤਾਂ ਵੀ ਇਸ ਉਪਰਾਲੇ ਨੂੰ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੰਦੀਆਂ ਨੇ ਤੇ ਸਾਡੀ ਵੀ ਪ੍ਰਬੰਧਕ ਕਮੇਟੀ ਦਾ ਹੌਸਲਾ ਵਧਾਈ ਹੁੰਦੀ ਹੈ ਕਿ ਅਸੀਂ ਵੱਧ ਚੜ੍ਹ ਕੇ ਇਦਾਂ ਹੀ ਵਧੀਆ ਤੋਂ ਵਧੀਆ ਉਪਰਾਲੇ ਕਰ ਸਕੀਏ, ਵਧੀਆ ਤੋਂ ਵਧੀਆ ਰਾਗੀ ਜਥੇ ਬੁਲਾ ਸਕੀਏ, ਵਧੀਆ ਤੋਂ ਵਧੀਆ ਅਸੀਂ ਇੱਥੇ ਉਪਰਾਲਾ ਕਰ ਸਕੀਏ, ਤਾਂ ਜੋ ਸੰਗਤ ਵੀ ਸਾਡੇ ਨਾਲ ਹੋਰ ਜੁੜ ਸਕੇ, ਉਹਨਾਂ ਦੀ ਭਾਵਨਾ ਹੋਰ ਜੁੜ ਸਕੇ, ਤਾਂ ਜੋ ਹੋਰ ਇੱਥੇ ਵੱਧ ਚੜ੍ਹ ਸਾਨੂੰ ਸਹਿਯੋਗ ਦੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ, ਭਾਵਨਾ ਅਤੇ ਸਤਿਕਾਰ ਦੇ ਨਾਲ ਸਮੂਹ ਸੰਗਤ ਦੇ ਸਹਿਯੋਗ ਸਦਕਾ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਹੀ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੰਗਤਾਂ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਯੋਗਦਾਨ ਪਾ ਰਹੀਆਂ।
ਗੁਰਬਾਣੀ ਦੇ ਬਾਰੇ ਵੀ ਉਪਦੇਸ਼ ਦਿੱਤਾ ਜਾਂਦਾ, ਸਮਝਾਇਆ ਜਾਂਦਾ ਅਤੇ ਗੁਰਬਾਣੀ ਪੜ੍ਹਨ ਦੇ ਅਤੇ ਮਿਊਜ਼ਿਕ ਬਾਰੇ ਵੀ ਬਹੁਤ ਉਪਦੇਸ਼ ਦਿੱਤਾ ਜਾਂਦਾ ਹੈ।
ਗੁਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਕੀਰਤਨੀ ਜਥੇ ਰਾਹੀਂ ਇੱਥੇ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ ਤੇ ਸੰਗਤਾਂ ਵੀ ਇਸ ਬਾਣੀ ਦਾ ਪੂਰਾ ਆਨੰਦ ਲੈ ਰਹੀਆਂ ਨੇ ਤੇ ਆਪਣਾ ਬਾਣੀ ਪੜ੍ਹ ਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਨੇ।
ਹਰ ਪੀਰ ਜਗਤ ਗੁਰ ਬਾਬਾ, ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ। ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸਮੂਹ ਸਿੱਖ ਜਗਤ ਨੂੰ, ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਹੈਗੇ ਨੇ, ਸਾਰਿਆਂ ਨੂੰ ਲੱਖ ਲੱਖ ਵਧਾਈ।
ਇਹ ਧਰਮ ਦੇ ਨਾਲ ਬੱਚਿਆਂ ਨੂੰ ਗੁਰਮਤਿ ਕਲਾਸਾਂ ਲਵਾ ਕੇ ਇਤਿਹਾਸ ਨਾਲ ਉਹਨਾਂ ਨੂੰ ਜਾਣੂ ਕਰਵਾ ਰਹੇ ਨੇ, ਕਿਉਂਕਿ ਇੱਕ ਇਤਿਹਾਸ ਇੱਕ ਇਹੋ ਜਿਹੀ ਚੀਜ਼ ਹੈ, ਜਿਸ ਬੰਦੇ ਦਾ ਇਤਿਹਾਸ ਨਹੀਂ ਉਹਦਾ ਕੁਛ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਇਸ ਵੇਲੇ ਮੌਜੂਦ ਹਾਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਵਿਖੇ, ਜਿੱਥੇ ਨਤਮਸਤਕ ਹੋਏ ਆ। ਤੇ ਨਾਲ ਹੀ ਦੱਸ ਦਈਏ ਕਿ ਅੱਜ ਗੁਰਦੁਆਰਾ ਸਾਹਿਬ ਵਿਖੇ ਧੰਨ ਧੰਨ ਬਾਬਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਮੇਰੇ ਨਾਲ ਸੰਗਤ ਦੇ ਰੂਪ ਦੇ ਵਿੱਚ ਬੱਚੇ ਨੇ, ਗੱਲਬਾਤ ਜ਼ਰੂਰ ਕਰਾਂਗੇ। ਪੁੱਤਰ, ਅੱਜ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਤੇ ਕਿਹੜਾ ਕਿਹੜਾ ਪਾਠ ਤੁਹਾਨੂੰ ਕੰਠ ਹੈ?
ਜਪਜੀ ਸਾਹਿਬ, ਚੌਪਈ ਸਾਹਿਬ।
ਤੇ ਤੁਹਾਨੂੰ ਪੁੱਤਰ?
ਮੂਲ ਮੰਤਰ, ਜਪਜੀ ਸਾਹਿਬ।
ਪੁੱਤਰ, ਕਿਵੇਂ ਦੇਖਦੇ ਹੋ ਕਿ ਅੱਜ ਪ੍ਰਕਾਸ਼ ਪੁਰਬ ਦੇ ਮੌਕੇ ਸੰਗਤ ਪਹੁੰਚੀ ਹੋਈ ਹੈ ਤੇ ਗੁਰਬਾਣੀ ਸੁਣ ਕੇ ਨਿਹਾਲ ਹੋ ਰਹੀ ਹੈ, ਤੇ ਤੁਸੀਂ ਕੀ ਕੁਝ ਸਿੱਖਿਆ ਇਹਨਾਂ ਦਿਨਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ, ਕਿਉਂਕਿ ਮੁਕਾਬਲੇ ਵੀ ਕਰਾਏ ਜਾਂਦੇ ਨੇ ਗੁਰਮਤਿ ਦੇ ਨਾਲ ਜੁੜੇ ਹੋਏ?
ਹਾਂਜੀ, ਗੁਰਦੁਆਰੇ ਵਿੱਚ ਮੁਕਾਬਲੇ ਵੀ ਕਰਾਏ ਜਾਂਦੇ ਤੇ ਹਰ ਵਾਰੀ ਜਦੋਂ ਵੀ ਮੁਕਾਬਲੇ ਹੁੰਦੇ ਆ, ਆਪਾਂ ਜ਼ਰੂਰ ਹਿੱਸਾ ਲੈਂਦੇ ਹਾਂ ਤੇ ਉਹਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਜਿਵੇਂ ਸ਼ਬਦ, ਪਾਠ, ਹੋਰ ਵੀ ਬਹੁਤ ਕੁਝ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ?
ਬਹੁਤ ਜ਼ਿਆਦਾ ਹੁੰਦਾ।
ਤੇ ਜਪੁਜੀ ਸਾਹਿਬ ਦਾ ਪਾਠ ਕਰੋਗੇ?
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਿਜ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਏ। ਗਾਵੇ ਕੋ ਤਾਨ ਹੋਵੇ ਕਿਸੇ ਤਾਨ। ਗਾਵੇ ਕੋ ਦਾਤ ਜਾਣੈ ਨਿਸ਼ਾਨ। ਗਾਵੇ ਕੋ ਗੁਣ ਵਡਿਆਈਆਂ ਚਾਰ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ। ਗਾਵੇ ਕੋ ਜੀ ਲੈ ਫਿਰ ਦੇਹ। ਗਾਵੇ ਕੋ ਜਾਪੈ ਦਿਸੈ ਦੂਰ। ਗਾਵੇ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨਾ ਆਵੈ ਤੋਟ। ਕਥ ਕਥ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲੈ ਦੇ ਥਕ ਪਾਏ। ਜੁਗਾ ਜੁਗੰਤਰ ਖਾਹੀ ਖਾਏ। ਹੁਕਮੀ ਹੁਕਮ ਚਲਾਏ ਰਾਹ। ਨਾਨਕ ਵਿਗਸੈ ਵੇਪਰਵਾਹ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੋਹ ਕੇ ਬੋਲਨ ਬੋਲੀਐ ਜਿਤ ਸੁਨ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨ ਜਾਈ ਕੀਤਾ ਨ ਹੋਈ ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰਹਰਿ ਸੁਖ ਘਰ ਲੈ ਜਾਏ। ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਿਆ ਸਮਾਏ। ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਜੇਹੋ ਜਾਣਾ ਆਖਾ ਨਾਹੀ ਕਹਿਣਾ ਕਥਨ ਨ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਇ।
ਚੰਗਾ ਨਾਉ ਰਖਾਈ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾ ਵਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਸੁਣੀਐ ਸਿੱਧ ਪੀਰ ਸੁਰਨਾਥ, ਸੁਣੀਐ ਧਰਤ ਧਵਲ ਆਕਾਸ, ਸੁਣਿਐ ਦੀਪ ਲੋ ਪਾਤਾਲ, ਸੁਣਿਐ ਭਉ ਨ ਸਕੈ ਕਾਲ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਈਸ਼ਰ ਬ੍ਰਹਮਾ ਇੰਦ, ਸੁਣਿਐ ਮੁਖ ਸਲਾਹਨ ਮੰਦ, ਸੁਣਿਐ ਜੋਗ ਜੁਗਤਨ ਭੇਦ, ਸੁਣਿਐ ਸ਼ਾਸਤਰ ਸਿਮਰਤ ਵੇਦ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸ਼ਨਾਨ, ਸੁਣਿਐ ਪੜ ਪੜ ਪਾਵੈ ਮਾਨ, ਸੁਣਿਐ ਲਾਗੈ ਸਹਿਜ ਧਿਆਨ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ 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 ਜੋਗ ਜੁਗਤਨ ਭੇਦ, ਸੁਣਿਐ ਸ਼ਾਸਤਰ ਸਿਮਰਤ ਵੇਦ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਜੀ।
ਕਿੰਨੀ ਉਮਰ ਹੈ?
12 ਸਾਲ।
12 ਸਾਲ। ਤੇ ਪੂਰਾ ਪਾਠ ਤੁਹਾਨੂੰ ਕੰਠ ਹੈ?
ਹਾਂਜੀ।
ਕਿਵੇਂ ਹੌਸਲਾ ਕਿਵੇਂ ਮਿਲਿਆ ਤੇ ਘਰ ਦੇ ਵਿੱਚ ਕਿਹਨੇ ਤੁਹਾਨੂੰ ਇੰਨਾ ਕੁ ਯੋਗਿਆ ਬਣਾਇਆ ਕਿ ਤੁਸੀਂ ਕੰਠ ਕਰੋ? ਕਿਵੇਂ ਇਹ ਸਾਰੀਆਂ ਚੀਜ਼ਾਂ ਤੁਹਾਡੇ ਦਿਮਾਗ ਦੇ ਵਿੱਚ ਆਈਆਂ?
ਮੇਰੇ ਮੰਮਾ ਨੇ ਮੈਨੂੰ ਇੱਦਾਂ ਦਾ ਬਣਾਇਆ। ਉਹ ਵੀ ਘਰ ਸਹਿਜ ਪਾਠ ਕਰਦੇ ਸੀ ਅਤੇ ਹੁਣ ਮੈਂ ਵੀ ਸਹਿਜ ਪਾਠ ਕਰਨਾ ਸ਼ੁਰੂ ਕੀਤਾ। ਅਤੇ ਮੇਰੇ ਮੰਮਾ ਕਾਰਨ ਹੀ ਮੈਂ ਇੱਥੇ ਆਉਂਦਾ ਸੀ ਅਤੇ ਇੱਥੇ ਆ ਕੇ ਫਿਰ ਮੈਂ ਬਾਬਾ ਜੀ ਨੂੰ ਅਰਦਾਸ ਕਰਦਾ ਸੀ ਕਿ ਮੈਨੂੰ ਵੀ ਪਾਠ ਆ ਜਾਵੇ। ਫਿਰ ਉਸ ਤੋਂ ਬਾਅਦ ਦਾ ਮੈਂ ਜਦੋਂ ਇੱਥੇ ਪਾਠ ਹੁੰਦਾ ਸੀ, ਉਹਦੇ ਨਾਲ ਨਾਲ ਬੋਲਦਾ ਸੀ ਅਤੇ ਫਿਰ ਮੈਨੂੰ ਆ ਗਿਆ।
ਜੀ, ਤੇ ਤੁਹਾਡੀ ਉਮਰ ਦੇ ਬੱਚੇ ਤਾਂ ਗੇਮਾਂ ਦੇ ਵਿੱਚ ਲੱਗੇ ਹੁੰਦੇ ਨੇ ਤੇ ਤੁਸੀਂ ਤਾਂ ਬਿਲਕੁਲ ਪਾਠ ਵਗੈਰਾ ਕੰਠ ਹੈ ਤੇ ਸਾਰੇ ਤੁਸੀਂ ਇਤਿਹਾਸ ਬਾਰੇ ਵੀ ਜਾਣਦੇ ਹੋ।
ਹਾਂਜੀ।
ਜੀ, ਤੇ ਪੁੱਤਰ, ਤੁਹਾਡਾ ਕੀ ਨਾਂ ਹੈ?
ਸਹਿਜਦੀਪ ਸਿੰਘ।
ਜੀ, ਤੁਹਾਨੂੰ ਵੀ ਪਾਠ ਕੰਠ ਹੈ?
ਹਾਂਜੀ। ਮੂਲ ਮੰਤਰ ਸਾਹਿਬ।
ਮੂਲ ਜੀ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪੰਜ ਮੁੱਖ ਕਕਾਰ ਕਿਹੜੇ ਨੇ?
ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ।
ਜੀ, ਤੇ ਦਸਾਂ ਪਾਤਸ਼ਾਹੀਆਂ ਦੇ ਨਾਂ?
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਤੇ ਪੁੱਤਰ, ਪੰਜਾਂ ਪਿਆਰਿਆਂ ਦੇ ਨਾਂ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਜੀ, ਪੁੱਤਰ, ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਇਸ ਵੀਡੀਓ ਨੂੰ ਦੇਖ ਰਹੇ ਨੇ, ਜਿਹੜੇ ਗੇਮਾਂ ਦੇ ਵਿੱਚ ਲੱਗੇ ਹੁੰਦੇ ਨੇ?
ਉਹਨਾਂ ਨੂੰ ਕਹਿਣਾ ਚਾਹੀਦਾ ਹੈ ਕਿ ਗੇਮਾਂ ਨੂੰ ਛੱਡ ਕੇ ਸਾਨੂੰ ਗੁਰੂ ਘਰ ਨਾਲ ਜੁੜਨਾ ਚਾਹੀਦਾ ਅਤੇ ਸਾਰੇ ਪਾਠ ਵਗੈਰਾ ਯਾਦ ਕਰਨੇ ਚਾਹੀਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ, ਸਿਟੀ ਇਨਕਲੇਵ, ਦੁਗਰੀ ਧਾਂਦਰਾ ਰੋਡ ਵਿਖੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ, ਭਾਵਨਾ ਅਤੇ ਸਤਿਕਾਰ ਦੇ ਨਾਲ ਸਮੂਹ ਸੰਗਤ ਦੇ ਸਹਿਯੋਗ ਸਦਕਾ ਮਨਾਇਆ ਜਾ ਰਿਹਾ ਹੈ। ਸਵੇਰ ਤੋਂ ਹੀ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੰਗਤਾਂ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਯੋਗਦਾਨ ਪਾ ਰਹੀਆਂ। ਆਪ ਹੀ ਖੁਦ ਫੋਨ ਕਰਕੇ ਸੰਗਤਾਂ ਵੱਲੋਂ ਆ ਰਿਹਾ ਕਿ ਅਸੀਂ ਆਹ ਸਮਾਨ ਭੇਜ ਰਹੇ ਹਾਂ, ਆਹ ਸਮਾਨ ਭੇਜ ਰਹੇ ਹਾਂ, ਕਿ ਸੰਗਤਾਂ ਦੀ ਸ਼ਰਧਾ ਪ੍ਰਤੀ ਪਤਾ ਲੱਗ ਰਿਹਾ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੇ, ਜਿੱਦਾਂ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉਹ ਅੱਜ ਵੀ ਸੰਗਤ ਉਸ ਚੀਜ਼ ਨੂੰ ਦੇਖਦੇ ਹੋਏ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੰਗਤਾਂ ਬਹੁਤ ਤਨ ਮਨ ਨਾਲ ਸੇਵਾ ਕਰ ਰਹੀਆਂ ਨੇ, ਜਿਹਦੇ ਵਿੱਚ ਸਵੇਰ ਤੋਂ ਹੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਕੀਰਤਨੀ ਜਥੇ ਰਾਹੀਂ ਇੱਥੇ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ ਤੇ ਸੰਗਤਾਂ ਵੀ ਇਸ ਬਾਣੀ ਦਾ ਪੂਰਾ ਆਨੰਦ ਲੈ ਰਹੀਆਂ ਨੇ ਤੇ ਆਪਣਾ ਬਾਣੀ ਪੜ੍ਹ ਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਨੇ। ਤੇ ਗੁਰਦੁਆਰਾ ਸਾਹਿਬ ਵੱਲੋਂ ਵੀ ਜਿੱਦਾਂ ਕਿ ਉਪਰਾਲੇ ਕੀਤੇ ਜਾਂਦੇ ਆ ਬੱਚਿਆਂ ਵਾਸਤੇ, ਅਸੀਂ ਵਿਸ਼ੇਸ਼ ਧਾਰਮਿਕ ਕਲਾਸਾਂ ਲਗਾਈਆਂ ਜਾਂਦੀਆਂ ਨੇ ਕਿ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਜਿੱਦਾਂ ਕਿ ਸਿੱਖ ਤੋਂ ਕੌਮ ਪ੍ਰਤੀ ਕਿੱਦਾਂ ਕੁਰਬਾਨੀਆਂ ਦਿੱਤੀਆਂ, ਤੇ ਤਾਂ ਜੋ ਬੱਚਿਆਂ ਨੂੰ ਪਤਾ ਲੱਗ ਸਕੇ। ਬੱਚੇ ਵੀ ਗੁਰਬਾਣੀ ਨਾਲ ਕੰਠ ਕਰਾਏ ਜਾਂਦੇ ਨੇ ਗੁਰਦੁਆਰਾ ਸਾਹਿਬ ਵੱਲੋਂ। ਜਿੱਦਾਂ ਕਿ ਛੁੱਟੀਆਂ ਹੁੰਦੀਆਂ, ਬੱਚਿਆਂ ਨੂੰ ਧਾਰਮਿਕ ਕਲਾਸਾਂ, ਧਾਰਮਿਕ ਵਿੱਦਿਆ ਦਾ ਸਿਖਾਇਆ ਜਾਂਦਾ ਹੈ ਤੇ ਸੰਗਤਾਂ ਵੱਲੋਂ ਵੀ ਬੜਾ ਉਤਸ਼ਾਹ ਦੇਖਣ ਨੂੰ ਮਿਲਦਾ। ਸੰਗਤਾਂ ਵੀ ਇਸ ਉਪਰਾਲੇ ਨੂੰ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੰਦੀਆਂ ਨੇ ਤੇ ਸਾਡੀ ਵੀ ਪ੍ਰਬੰਧਕ ਕਮੇਟੀ ਦਾ ਹੌਸਲਾ ਵਧਾਈ ਹੁੰਦੀ ਹੈ ਕਿ ਅਸੀਂ ਵੱਧ ਚੜ੍ਹ ਕੇ ਇੱਦਾਂ ਹੀ ਵਧੀਆ ਤੋਂ ਵਧੀਆ ਉਪਰਾਲੇ ਕਰ ਸਕੀਏ, ਵਧੀਆ ਤੋਂ ਵਧੀਆ ਰਾਗੀ ਜਥੇ ਬੁਲਾ ਸਕੀਏ, ਵਧੀਆ ਤੋਂ ਵਧੀਆ ਅਸੀਂ ਇੱਥੇ ਉਪਰਾਲਾ ਕਰ ਸਕੀਏ, ਤਾਂ ਜੋ ਸੰਗਤ ਵੀ ਸਾਡੇ ਨਾਲ ਹੋਰ ਜੁੜ ਸਕੇ, ਉਹਨਾਂ ਦੀ ਭਾਵਨਾ ਹੋਰ ਜੁੜ ਸਕੇ, ਤਾਂ ਜੋ ਹੋਰ ਇੱਥੇ ਵੱਧ ਚੜ੍ਹ ਸਾਨੂੰ ਸਹਿਯੋਗ ਦੇ ਸਕਣ।
ਅੱਜ ਨਾ ਸਿਰਫ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਰਹਿੰਦੇ ਨੇ, ਜਾਂ ਕਿਉਂਕਿ ਸਿਰਫ ਬਾਬਾ ਨਾਨਕ ਸਿੱਖਾਂ ਦੇ ਗੁਰੂ ਨਹੀਂ, ਕਿਉਂਕਿ ਮੁਸਲਮਾਨਾਂ ਦੇ ਵੀ ਪੀਰ ਕਹਾਏ ਨੇ ਤੇ ਚਾਰੋਂ ਉਦਾਸੀਆਂ ਦੌਰਾਨ ਅਲੱਗ-ਅਲੱਗ ਜਿਹੜੇ ਕੰਟਰੀਜ਼ ਨੇ ਉੱਥੇ ਗਏ ਤੇ ਹਰ ਕਿਤੇ ਅਲੱਗ-ਅਲੱਗ ਨਾਮਾਂ ਤੋਂ ਜਾਣੇ ਜਾਂਦੇ ਨੇ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲਾਂ ਤੋਂ ਹੀ ਕਾਫੀ ਅਜਿਹੇ ਉਪਰਾਲੇ ਕੀਤੇ ਜਾਂਦੇ ਨੇ, ਜਿੱਦਾਂ ਕਿ ਪਿਛਲੇ ਸਾਲ ਨਿਸ਼ਾਨ ਸਾਹਿਬ ਵੰਡ ਕੇ ਬੱਚਿਆਂ ਨੂੰ ਜਿਹੜਾ ਸਿੱਖੀ ਦੇ ਨਾਲ ਹੋਰ ਗੂੜ੍ਹਾ ਜੋੜਨ ਦੇ ਲਈ ਪ੍ਰਯਾਸ ਕੀਤਾ ਜਾ ਰਿਹਾ ਸੀ। ਬਾਬਾ ਜੀ, ਕਿੱਦਾਂ ਦੇਖਦੇ ਹੋ ਕਿ ਛੋਟੀ ਛੋਟੀ ਪਨੀਰੀ ਨੂੰ ਅੱਜ ਜਿੱਦਾਂ ਕਿ ਉਹਨਾਂ ਨੇ ਪਾਠ ਸੁਣਿਆ ਜਾ ਰਿਹਾ ਸੀ ਉਹਨਾਂ ਬੱਚਿਆਂ ਤੋਂ, ਤੇ ਉਹਨਾਂ ਨੂੰ ਹੋਰ ਵੱਧ ਚੜ੍ਹ ਕੇ ਸਿੱਖੀ ਦੇ ਨਾਲ ਹੋਰ ਗੂੜ੍ਹਾ ਜੋੜਨ ਦੇ ਲਈ ਪ੍ਰਯਾਸ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਿਰੰਕਾਰੀ ਜੋਤ, ਜਿਨ੍ਹਾਂ ਨੂੰ ਗੁਰੂਆਂ ਦੇ ਪਹਿਲੇ ਪਾਤਸ਼ਾਹ ਜੀ ਕਿਹਾ ਜਾਂਦਾ ਹੈ, ਸੋ ਅੱਜ ਉਹਨਾਂ ਦਾ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਵਿਖੇ ਬੜੇ ਉਤਸ਼ਾਹ ਅਤੇ ਸ਼ਲਾਘਾਯੋਗ ਇਹਨਾਂ ਨੇ ਜੋ ਇਹ ਕੰਮ ਕੀਤਾ ਕਿ ਕਈ ਦਿਨਾਂ ਤੋਂ ਪ੍ਰਭਾਤ ਫੇਰੀਆਂ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਹੋਏ ਪ੍ਰਧਾਨ ਸਾਹਿਬ ਵੀ ਹਰੇਕ ਪ੍ਰਭਾਤ ਫੇਰੀ ਦੇ ਵਿੱਚ ਵੀ ਇਹਨਾਂ ਦੇ ਸਾਰੇ ਜਿਹੜੇ ਕਮੇਟੀ ਮੈਂਬਰ ਵੀ ਜਿਨ੍ਹਾਂ ਨੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਬੜੀਆਂ ਰੌਣਕਾਂ ਲਾਈਆਂ ਤੇ ਗੁਰੂ ਮਹਾਰਾਜ ਦੇ ਉਪਦੇਸ਼ ਨੂੰ, ਸਿੱਖੀ ਪ੍ਰਚਾਰ ਨੂੰ ਬਹੁਤ ਵਧਾਇਆ। ਤੇ ਕੋਈ ਵੀ ਗੁਰਪੁਰਬ ਛੋਟਾ ਮੋਟਾ ਵੀ ਭਾਵੇਂ ਕਿ ਦਿਹਾੜਾ ਹੋਵੇ, ਇਹ ਬੜੇ ਉਤਸ਼ਾਹ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਨੇ ਤੇ ਤਨ ਮਨ ਧਨ ਦੇ ਨਾਲ ਆਪਦੇ ਕੋਲੋਂ ਵੀ ਸੇਵਾ ਕਰਕੇ ਇਹ ਵੱਧ ਤੋਂ ਵੱਧ।
ਖਾਲਸਾ ਜੀ, ਤੇ ਅੱਜ ਜਿਹੜੇ ਮਾਂ ਪਿਓ ਨੇ ਜਵਾਕਾਂ ਨੂੰ ਲੈ ਕੇ ਬਿਲਕੁਲ ਕੀਰਤਨ ਦੇ ਵਿੱਚ ਪਹੁੰਚੇ ਹੋਏ ਨੇ ਤੇ ਸ਼ਬਦ ਸੁਣ ਕੇ ਨਿਹਾਲ ਵੀ ਹੋ ਰਹੇ ਨੇ।
ਹਾਂਜੀ ਹਾਂਜੀ
ਸਮਾਂ ਕੱਢ ਕੇ ਹਰ ਕੋਈ ਅੱਜ ਪਹੁੰਚਿਆ ਹੋਇਆ ਤੇ ਬੜੇ ਹਰਸ਼ ਉਲਾਸ ਦੇ ਨਾਲ ਅੱਜ ਦਾ ਦਿਨ ਮਨਾ ਰਹੇ ਆ।
ਹਾਂਜੀ ਹਾਂਜੀ ਤੇ ਇਸ ਗੁਰਦੁਆਰਾ ਸਾਹਿਬ ਵਿਖੇ ਗੁਰਮਤਿ ਦੀਆਂ ਵੀ ਕਲਾਸਾਂ ਲਗਾਈਆਂ ਜਾਂਦੀਆਂ ਹਨ। ਛੋਟੇ ਛੋਟੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਬਾਰੇ ਵੀ ਉਪਦੇਸ਼ ਦਿੱਤਾ ਜਾਂਦਾ, ਸਮਝਾਇਆ ਜਾਂਦਾ ਅਤੇ ਗੁਰਬਾਣੀ ਪੜ੍ਹਨ ਦੇ ਅਤੇ ਮਿਊਜ਼ਿਕ ਬਾਰੇ ਵੀ ਬਹੁਤ ਉਪਦੇਸ਼ ਦਿੱਤਾ ਜਾਂਦਾ ਹੈ। ਸੋ ਗੁਰੂ ਮਹਾਰਾਜ ਜੀ ਕਿਰਪਾ ਕਰਨ, ਇਸੇ ਤਰ੍ਹਾਂ ਇਹ ਪ੍ਰਬੰਧਕ ਕਮੇਟੀ ਜਿਹੜੀ ਸਾਡੇ ਪ੍ਰਧਾਨ ਸਾਹਿਬ ਸਰਦਾਰ ਭਗਵਿੰਦਰਪਾਲ ਸਿੰਘ ਜੀ ਗੋਲਡੀ ਸਾਹਿਬ ਜੀ, ਜਿਹੜੇ ਕਿ ਬੜੇ ਉਤਸ਼ਾਹ ਦੇ ਨਾਲ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਜਾਂਦੇ ਰਹੇ, ਹਮੇਸ਼ਾ ਹਾਜ਼ਰੀ ਲਾਉਂਦੇ ਰਹੇ, ਤੇ ਗੁਰੂ ਮਹਾਰਾਜ ਜੀ ਇਹਨਾਂ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ, ਭਰੋਸਾ ਬਖਸ਼ਣ ਤੇ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਹੋਏ ਅੱਜ ਦੇ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਗੁਰੂ ਮਹਾਰਾਜ ਜੀ ਵਧਾਈਆਂ ਬਖਸ਼ਣ। ਅੱਜ ਦੀ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੇ ਅੱਜ ਜਿਹੜੇ ਛੋਟੇ ਛੋਟੇ ਜਵਾਕ ਨੇ, ਆਉਣ ਵਾਲੀ ਪਨੀਰੀ ਨੇ ਤੇ ਇਹਨਾਂ ਨੇ ਹੀ ਸਿੱਖੀ ਸਾਂਭਣੀ ਹੈ, ਤੇ ਕਿਵੇਂ ਦੇਖਦੇ ਹੋ? ਕਿਉਂਕਿ ਇਸ ਤਰੀਕੇ ਦੇ ਜਿਹੜੀਆਂ ਜਦ ਪ੍ਰਯਾਸ ਹੁੰਦੇ ਨੇ ਸੁਸਾਇਟੀ ਦੇ ਵਿੱਚ ਤਾਂ ਵੱਧ ਚੜ੍ਹ ਕੇ ਭਰਵਾਂ ਹੁੰਗਾਰਾ ਮਿਲਦਾ, ਕਿਉਂਕਿ ਬੱਚੇ ਜਦ ਅਜਿਹੇ ਚੀਜ਼ਾਂ ਸਿੱਖਦੇ ਨੇ ਤਾਂ ਘਰ ਜਾ ਕੇ ਆਪਣੇ ਮਾਪਿਓ ਤੋਂ ਹੋਰ ਸਵਾਲ ਜਵਾਬ ਕਰਦੇ ਨੇ ਤੇ ਹੋਰ ਉਹਨਾਂ ਦੀ ਜਿਹੜੀ ਹੈ ਹਿਸਟਰੀ ਨੂੰ ਲੈ ਕੇ ਚੀਜ਼ਾਂ ਨੇ, ਉਹ ਨੌਲੇਜ ਹੋਰ ਵੱਧਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਹਰ ਪੀਰ ਜਗਤ ਗੁਰ ਬਾਬਾ, ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ। ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸਮੂਹ ਸਿੱਖ ਜਗਤ ਤੋਂ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਹੈਗੇ ਨੇ, ਸਾਰਿਆਂ ਨੂੰ ਲੱਖ ਲੱਖ ਵਧਾਈ। ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਸਿਟੀ ਇਨਕਲੇਵ ਦੀ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਬਹੁਤ ਸ਼ਲਾਘਾਯੋਗ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਵੀ ਸਵੇਰ ਤੋਂ ਹੀ ਕਾਫੀ ਦਿਨਾਂ ਤੋਂ ਪਹਿਲਾਂ ਪ੍ਰਭਾਤ ਫੇਰੀਆਂ, ਉਸ ਤੋਂ ਬਾਅਦ ਸਹਿਜ ਪਾਠ ਦੀ ਜਿਹਦੇ ਅੱਜ ਭੋਗ ਪਾਏ ਗਏ ਨੇ। ਨਿਰੰਤਰ ਬੀਬੀਆਂ ਭੈਣਾਂ ਵੱਲੋਂ ਸੁਖਮਨੀ ਸਾਹਿਬ ਜੀ ਦੇ ਜਾਪ, ਕੀਰਤਨ, ਉਪਰੰਤ ਬਾਬਾ ਕੁੰਦਨ ਸਿੰਘ ਭਲਾਈ ਕੇਂਦਰ ਟਰਸਟ ਵੱਲੋਂ ਕੀਰਤਨ ਦੀ ਸੇਵਾ ਨਿਭਾਈ ਗਈ ਹੈ। ਹੁਣ ਫਿਲਹਾਲ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਭਾਈ ਹਰਭੇਜ ਸਿੰਘ ਜੀ ਵਡਾਲਾ ਉਹ ਕੀਰਤਨ ਕਰ ਰਹੇ ਹਨ ਤੇ ਸਾਰਾ ਹੀ ਸਮਾਗਮ ਜਿਹੜਾ ਹੈ ਨਾ, ਐਂ ਲੱਗ ਰਿਹਾ ਵੀ ਜਿਵੇਂ ਸੰਗਤ ਆਪ ਹੀ ਜਿਹੜਾ ਭਰਵਾਂ ਹੁੰਗਾਰਾ ਦੇ ਕੇ ਆਪ ਕਰਵਾ ਰਹੀ ਹੈ, ਸੰਗਤ ਆਪ ਇਸ ਚੀਜ਼ ਦੀ ਸੇਵਾ ਆਪ ਲੈ ਰਹੀ ਹੈ। ਠੀਕ ਹੈ, ਆਉਣ ਵਾਲੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਦੇ ਵਾਸਤੇ ਗੁਰਦੁਆਰਾ ਸਾਹਿਬ ਵਿਖੇ ਗੁਰਮਤਿ ਕਲਾਸਾਂ, ਗੁਰਬਾਣੀ ਕੰਠ ਮੁਕਾਬਲੇ, ਇਹ ਸਾਰੇ ਉਪਰਾਲੇ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾਂਦੇ ਹਨ ਤੇ ਸੰਗਤ ਇਹਦਾ ਬਹੁਤ ਹੀ ਜ਼ਿਆਦਾ ਸਾਨੂੰ ਜਿਹੜਾ ਹੈ, ਸਾਨੂੰ ਉਹ ਵੀ ਕਰਦੀ ਹੈ ਵੀ ਉੱਦਮ ਵੀ ਕਰਦੀ ਹੈ ਸੰਗਤ ਨਾਲ ਆਪ ਉੱਦਮ ਕਰਾ ਕੇ। ਜਿਵੇਂ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਅਸੀਂ ਦੇਖਿਆ ਵੀ ਲਗਭਗ ਲਗਭਗ 31 ਪ੍ਰਭਾਤ ਫੇਰੀਆਂ ਗੁਰਦੁਆਰਾ ਸਾਹਿਬ ਵੱਲੋਂ ਐਤਕੀ ਉਪਰਾਲਾ ਕੀਤਾ ਗਿਆ ਤੇ ਸੰਗਤ ਲਗਭਗ ਹਰ ਪ੍ਰਭਾਤ ਫੇਰੀ ਦੇ ਵਿੱਚ 150 ਤੋਂ 200, 250 ਸਰੀਰ ਡੇਲੀ ਤੋਂ ਡੇਲੀ ਵੱਧਦੀ ਜਾ ਰਹੀ ਸੀ ਸੰਗਤ। ਤੇ ਇਹ ਸਾਰਾ ਕੁਝ ਦੇਖ ਕੇ ਐਂ ਲੱਗ ਰਿਹਾ ਵੀ ਨਗਰ ਦੇ ਵਿੱਚ ਇਹੋ ਜਿਹੀਆਂ ਜਿਹੜਾ ਉਪਰਾਲੇ ਹੋਰ ਹੋਣੇ ਚਾਹੀਦੇ ਹਨ, ਜਿਸ ਨਾਲ ਕਿ ਸੰਗਤ ਹੋਰ ਵੱਧ ਤੋਂ ਵੱਧ ਜੁੜੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜੀ, ਤੇ ਜਿਸ ਤਰੀਕੇ ਦੇ ਮੁਕਾਬਲੇ ਹੋ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਕਲਾਸਾਂ ਤਾਂ ਲੱਗਦੀਆਂ ਨੇ ਗੁਰਮਤੀ, ਅਤੇ ਉਸ ਦੇ ਨਾਲ ਨਾਲ ਬੱਚਿਆਂ ਦੇ ਵਿੱਚ ਇਸ ਤਰੀਕੇ ਰੁਝਾਨ ਵੱਧ ਰਿਹਾ ਹੈ, ਛੋਟੇ ਛੋਟੇ ਜਿਹੜੇ ਜਵਾਕ ਨੇ ਮੁਕਾਬਲੇ ਦੇ ਵਿੱਚ ਭਾਗ ਲੈ ਰਹੇ ਨੇ ਤੇ ਜਿਹੜੀਆਂ ਸਿੱਖੀ ਦੇ ਨਾਲ ਜੁੜੀਆਂ ਇਤਿਹਾਸ ਹੈ ਉਸ ਦੇ ਬਾਰੇ ਜਾਣ ਰਹੇ ਨੇ ਤੇ ਉਹਨਾਂ ਦੇ ਵਿੱਚ ਕਾਫੀ ਭਰਾਵਾ ਹੁੰਗਾਰਾ ਵੀ ਅੱਜ ਦੇਖਣ ਨੂੰ ਮਿਲ ਰਿਹਾ ਹੈ। ਅਜਿਹੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਬਾਬਾ ਦੀਪ ਸਿੰਘ ਸਿਟੀ ਇਨਕਲੇਵ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇਹਨਾਂ ਦੇ ਪ੍ਰਧਾਨ ਸਾਹਿਬ ਸਰਦਾਰ ਭਗਵਿੰਦਰਪਾਲ ਸਿੰਘ ਜੀ ਗੋਲਡੀ, ਸਾਰੀ ਸਮੁੱਚੀ ਕਮੇਟੀ ਟੀਮ ਨੇ ਜੋ ਵਿਸ਼ੇਸ਼ ਉਪਰਾਲੇ ਕੀਤੇ ਨੇ, ਉਹ ਬਹੁਤ ਹੀ ਸ਼ਲਾਘਾਯੋਗ ਨੇ। ਇਹ ਧਰਮ ਦੇ ਨਾਲ ਬੱਚਿਆਂ ਨੂੰ ਗੁਰਮਤਿ ਕਲਾਸਾਂ ਲਵਾ ਕੇ ਤੇ ਇਤਿਹਾਸ ਨਾਲ ਉਹਨਾਂ ਨੂੰ ਜਾਣੂ ਕਰਵਾ ਰਹੇ ਨੇ, ਕਿਉਂਕਿ ਇੱਕ ਇਤਿਹਾਸ ਇੱਕ ਇਹੋ ਜਿਹੀ ਚੀਜ਼ ਹੈ, ਜਿਸ ਬੰਦੇ ਦਾ ਇਤਿਹਾਸ ਨਹੀਂ, ਉਹਦਾ ਕੁਝ ਨਹੀਂ। ਸਿੱਖ ਪੰਥ ਦਾ ਇਤਿਹਾਸ ਬਹੁਤ ਹੀ ਡੂੰਘਾ ਹੈ, ਬਹੁਤ ਹੀ ਕੁਰਬਾਨੀਆਂ ਭਰਾ ਹੈ। ਬੱਚਿਆਂ ਨੂੰ ਜੇ ਆਪਾਂ ਇਤਿਹਾਸ ਨਾਲ ਜੋੜਾਂਗੇ, ਇਹ ਭਗਵਿੰਦਰਪਾਲ ਸਿੰਘ ਜੀ, ਸਰਦਾਰ ਗੋਲਡੀ ਜੀ ਦੀ ਇਹ ਬਹੁਤ ਹੀ ਉੱਦਮ ਭਰਿਆ ਕਦਮ ਹੈ, ਜੋ ਇਹ ਬੱਚਿਆਂ ਨੂੰ, ਜੋ ਛੋਟੇ ਹੁੰਦੇ ਬੱਚਿਆਂ ਤੋਂ ਜਿਹੜੀ ਚੀਜ਼ ਆਪਾਂ ਸ਼ੁਰੂ ਤੋਂ, ਜਿਵੇਂ ਮੋਮ ਹੁੰਦੀ ਹੈ, ਸ਼ੁਰੂ ਤੋਂ ਬੱਚਿਆਂ ਨੂੰ ਜਿਵੇਂ ਢਾਲ ਲਵਾਂਗੇ, ਉਵੇਂ ਹੀ ਉਹ ਜਿਹੜੇ ਚੰਗੇ ਉਪਦੇਸ਼ ਨੇ, ਉਸ ਆਧਾਰ ਤੇ ਬੱਚਿਆਂ ਦਾ ਜੀਵਨ ਸਫਲ ਹੋਏਗਾ। ਇਹ ਸਾਰਿਆਂ ਦਾ ਜੀਵਨ ਸਫਲ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਜਿੱਦਾਂ ਕਿ ਇੰਟਰਵਿਊ ਦੌਰਾਨ ਉਹਨਾਂ ਨੇ ਦੱਸਿਆ ਕਿ ਸੰਗਤ ਦੇ ਵਿੱਚ ਭਰਾਵਾਂ ਹੁੰਗਾਰਾ ਦੇਖਣ ਨੂੰ ਮਿਲਿਆ, ਕਿਉਂਕਿ ਜਿਹੜੀ ਲੰਗਰ ਦੀ ਸੇਵਾ ਉਹ ਆਪ ਕੋਈ ਰਸਦ ਲੈ ਕੇ ਪਹੁੰਚ ਰਿਹਾ, ਕੋਈ ਹਰ ਤਰੀਕੇ ਦੀ ਸੇਵਾ ਅੱਜ ਸੰਗਤ ਨੇ ਨਿਭਾਈ ਹੈ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਪੂਰੇ ਜਗਤ ਦੇ ਉੱਪਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਆਵਾਜ਼ ਅਨੁਕਾ ਮੁਤਾਬਕ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਉਹਨਾਂ ਨੇ ਜੋ ਪ੍ਰਥਾ ਚਲਾਈ ਕੀਰਤਨ ਦੀ, ਉਹਦਾ ਬਹੁਤ ਵੱਧ ਚੜ੍ਹ ਕੇ ਜ਼ੋਰ ਸਾਰੇ ਗੁਰਦੁਆਰਿਆਂ ਵਿੱਚ ਸਾਰੀ ਸੰਗਤ ਵੱਲੋਂ ਉਪਰਾਲੇ ਕੀਤੇ ਜਾਂਦੇ ਹਨ। ਪ੍ਰਭਾਤ ਫੇਰੀਆਂ ਵਿੱਚ ਵੱਧ ਚੜ੍ਹ ਕੇ ਸੰਗਤ ਆਸਾਂ ਦੀ ਵਾਰ ਦੇ ਕੀਰਤਨ ਹੁੰਦੇ ਹਨ। ਜਿਹੜਾ ਗੁਰੂ ਨਾਨਕ ਦੇਵ ਜੀ ਨੇ ਸਾਰੇ ਜੱਗ ਤੋਂ ਭਰਮ ਤੋੜਿਆ ਸਾਰਿਆਂ ਦਾ, ਉਹ ਆਸਾਂ ਦੀ ਵਾਰ ਦੇ ਅੰਦਰ ਪੂਰਾ ਦਿਖਾਇਆ, ਪੜ੍ਹਾਇਆ ਗਿਆ, ਬੱਚਿਆਂ ਨੂੰ ਸਮਝਾਉਂਦੇ ਹੈ। ਰੋਜ਼ ਕੀਰਤਨ ਹੁੰਦਾ ਆਸਾਂ ਦੀ ਵਾਰ ਦਾ। ਇਹ ਗੁਰੂ ਮਹਾਰਾਜ ਬੱਚਿਆਂ ਨੂੰ ਵੀ ਪ੍ਰੇਰਣਾ ਦੇਣ, ਸਿੱਖਿਆ ਕਰਨ, ਨਵੀਂ ਪੰਜੀਰੀ ਅੱਗੇ ਵਧੇ, ਸਾਡੇ ਗੁਰਦੁਆਰੇ ਦੀ ਰੌਣਕ ਵਧੇ ਤੇ ਸਾਰੀ ਸੰਗਤ ਰਲ ਮਿਲ ਕੇ ਸਹਿਜ ਪਾਠ ਦੇ ਭੋਗ ਵੀ ਪਾਏ ਗਏ।
ਹੋਰ ਉਪਰਾਲੇ ਸੰਗਤ ਵੱਲੋਂ ਜਿਹੜੇ ਕੀਤੇ ਜਾ ਰਹੇ, ਉਹਨਾਂ ਦਾ ਸ਼ੁਕਰਾਨਾ ਹੈ ਜੀ, ਕੋਟਾਨ ਕੋਟ ਸ਼ੁਕਰਾਨਾ। ਉਹਨਾਂ ਸੰਗਤਾਂ ਦੇ ਸਹਿਯੋਗ, ਪ੍ਰਬੰਧਕ ਕਮੇਟੀ ਦਾ ਸਹਿਯੋਗ, ਸਾਰੇ ਰਲ ਮਿਲ ਕੇ ਅਸੀਂ ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾ ਰਹੇ ਹਾਂ। ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।